Audio.
M L A ਸਾਹਿਬ, ਅੱਜ ਕੀ, ਹਾਂਜੀ ਬੋਲੋ, ਪ੍ਰੈਸ ਕਾਨਫਰੰਸ ਦਾ ਮੁੱਖ ਮਕਸਦ ਕੀ ਹੈ ਤੁਹਾਡਾ?
ਖੀਪਲ ਸਾਹਿਬ, ਪਿਛਲੇ ਕੁਝ ਸਮੇਂ ਤੋਂ ਜਿਹੜਾ ਤਕਰੀਬਨ ਛੇ ਸੱਤ ਮਹੀਨਿਆਂ ਦਾ ਸਮਾਂ ਲਾ ਲਈਏ ਤਾਂ ਉਹਦੇ 'ਚ ਮੈਂ ਥੋੜ੍ਹਾ ਜਿਹਾ ਪੋਲੀਟੀਕਲੀ ਐਕਟੀਵਿਟੀਜ਼ ਤੋਂ ਪਰਾਂ ਸੀਗਾ, ਸੁੱਖ ਦੁੱਖ ਮੈਂ ਜਾਂਦਾ ਆਉਂਦਾ ਸੀਗਾ। ਸੋ ਤੁਹਾਨੂੰ ਪਤਾ ਕਿ ਜੋ ਵੀ ਪਿੱਛੇ ਸਾਰੀ ਚੀਜ਼ ਹੋਈ ਆ, ਅਤੇ ਪਿਛਲੀ ਆਪਾਂ ਜਦੋਂ ਮਿਲੇ ਸੀਗੇ ਉਦੋਂ ਮੈਂ ਕਿਹਾ ਸੀਗਾ ਵੀ ਫਿਲਹਾਲ ਮੈਂ ਕਿਸੇ ਵੀ ਪਾਰਟੀ ਦਾ ਜਿਹੜਾ ਹਿੱਸਾ ਨਹੀਂ, ਬਟ ਅਸੀਂ ਸਾਰਿਆਂ ਨੇ, ਸਾਡੇ ਐਮ ਸੀ ਸਾਹਿਬ ਬੈਠੇ ਨੇ, ਜ਼ਿਲ੍ਹਾ ਪਰਿਸ਼ਦ ਮੈਂਬਰ ਸਾਹਿਬਾਨ ਬੈਠੇ ਨੇ, ਸਾਡੇ ਸ਼ਹਿਰ ਦੇ ਪਤਵੰਤੇ ਸੱਜਣ ਬੈਠੇ ਨੇ, ਸਰਪੰਚ ਸਾਹਿਬ ਹੋਰੀ, ਤਾਂ ਸਾਰਿਆਂ ਦਾ ਇਹੀ ਮੰਨਣਾ ਸੀਗਾ ਕਿ ਆਪਾਂ ਸਾਰੇ ਜਿਹੜਾ ਦੁਬਾਰਾ ਆਪਦੇ ਘਰੇ ਹੀ ਜਿਹੜੀ ਸ਼ੁਰੂਆਤ ਕਰਨੀ ਹੈ। ਤਾਂ ਉਹਦੇ ਲਈ ਅਸੀਂ ਇੱਥੋਂ ਹੁਣ ਜਿਹੜਾ ਆਪਦਾ ਕੰਮ ਆ ਦੁਬਾਰਾ ਧੂਰੀ ਵਿਧਾਨ ਸਭਾ ਦੇ ਵਿੱਚ ਅਸੀਂ ਉਹਦੀ ਵਧੀਆ ਤਰੀਕੇ ਨਾਲ ਸ਼ੁਰੂਆਤ ਕਰ ਰਹੇ ਹਾਂ। ਇਹਦੇ 'ਚ ਜਿਹੜਾ ਲੋਕ ਨੇ ਉਹ ਅੱਜ ਕੱਲ੍ਹ ਇਹ ਚੀਜ਼ ਤੋਂ ਪਰੇਸ਼ਾਨ ਨੇ ਵੀ ਉਹਨਾਂ ਨੂੰ ਸਹੀ ਤਰੀਕੇ ਨਾਲ ਗਾਈਡੈਂਸ ਨਹੀਂ ਮਿਲ ਰਹੀ, ਚਾਹੇ ਸੈਂਟਰ ਗੌਰਮੈਂਟ ਦੀਆਂ ਸਕੀਮਾਂ ਹੋਣ, ਚਾਹੇ ਸਟੇਟ ਗੌਰਮੈਂਟ ਦੀਆਂ ਸਕੀਮਾਂ ਹੋਣ। ਅੱਜ ਕੱਲ੍ਹ ਜੇ ਤੁਸੀਂ ਨੇ ਦੇਖਿਆ ਨੈਗੇਟਿਵ ਰਾਜਨੀਤੀ ਵੱਧ ਚੱਲ ਰਹੀ ਆ, ਪੋਜ਼ੀਟਿਵ ਘੱਟ ਚੱਲ ਰਹੀ ਆ। ਤਾਂ ਸਾਡਾ ਸਾਰੀ ਟੀਮ ਦਾ ਪਹਿਲਾਂ ਵੀ ਇਹੀ ਮਕਸਦ ਰਿਹਾ ਅਤੇ ਹੁਣ ਵੀ ਇਹੀ ਮਕਸਦ ਰਹੂਗਾ ਕਿ ਅਸੀਂ ਦਰ ਦਰ 'ਤੇ ਜਾ ਕੇ ਜਿਹੜੇ ਲੋੜਵੰਦ ਵਿਅਕਤੀ ਨੇ ਉਹਨਾਂ ਨੂੰ, ਚਾਹੇ ਸਟੇਟ ਦੀਆਂ ਸਕੀਮਾਂ ਹੋਣ ਜਿਹੜੀਆਂ ਸਰਕਾਰ ਫਾਇਦੇ ਦਿੰਦੀ ਆ ਅਤੇ ਚਾਹੇ ਉਹ ਸੈਂਟਰ ਦੀਆਂ ਹੋਣ। ਬਹੁਤ ਸਾਰੇ ਇਹੋ ਜਿਹੇ ਪਰਿਵਾਰ ਨੇ ਜਿਹੜੇ ਸਿਰਫ ਦਿਹਾੜੀ ਦੱਪੇ ਵਾਲੇ ਨੇ, ਉਹਨਾਂ ਨੂੰ ਇੰਨਾ ਸਮਾਂ ਹੀ ਨਹੀਂ ਹੁੰਦਾ ਵੀ ਉਹ ਕੋਈ ਕਿਸੇ ਤਰੀਕੇ ਨਾਲ ਗੌਰਮੈਂਟ ਆਫਿਸ ਦੇ ਵਿੱਚ ਯਾਨੀ ਕਿ ਜਿਹੜਾ ਤਾਲਮੇਲ ਕਰਕੇ ਆਪਦਾ ਕੰਮ ਕਰਵਾ ਸਕਣ। ਤਾਂ ਸਾਡੀ ਸਾਰੀ ਟੀਮ ਦਾ ਮਕਸਦ ਇਹੀ ਰਹੂਗਾ ਕਿ ਅਸੀਂ ਹਰ ਇੱਕ, ਜਿਵੇਂ ਪਹਿਲਾਂ ਅਸੀਂ ਕਰਦੇ ਸੀਗੇ, ਸਾਡਾ ਆਫਿਸ ਉਵੇਂ ਸੈਟਅਪ ਬਾਜ਼ਾਰ ਦੇ ਵਿੱਚ ਅਸੀਂ ਆਫਿਸ ਖੋਲ੍ਹਣ ਜਾ ਰਹੇ ਹਾਂ ਜੀ। ਤਾਂ ਜਿਹੜਾ ਵੀ ਕਿਸੇ ਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ, ਉਹ ਸਿਰਫ ਆਪਦਾ ਕਾਗਜ਼ ਪੱਤਰ ਸਾਨੂੰ ਫੜਾਊਗਾ ਅਤੇ ਅਸੀਂ ਉਹਦਾ ਕੰਮ ਕਰਵਾ ਕੇ ਅਗਲੇ ਦੇ ਘਰ ਤੱਕ ਪਹੁੰਚਾਉਣ ਦਾ ਜਿਹੜਾ ਕੰਮ ਕਰਾਂਗੇ, ਅਸਲੀ ਜਿਹੜੀ ਸੇਵਾ ਯਾਨੀ ਕਿ। ਤਾਂ ਅਸੀਂ ਨੈਗੇਟਿਵ ਰਾਜਨੀਤੀ ਤੋਂ ਪਰਾਂ ਹੋ ਕੇ ਅਸੀਂ ਤਾਂ ਲੋਕਾਂ ਦੇ ਬੈਨੀਫਿਟ ਲਈ, ਕਿਉਂਕਿ ਇੱਥੇ ਹੀ ਜੰਮਿਆ ਜੀ, ਇੱਥੇ ਹੀ ਪਲਿਆ, ਇੱਥੇ ਹੀ ਮਰਨਾ। ਅਤੇ ਪਹਿਲਾਂ ਜਿਵੇਂ ਥੋੜ੍ਹਾ ਜਿਹਾ ਇਹ ਸੀਗਾ ਵੀ ਮੈਂ ਲੋਕ ਸਭਾ ਦੀ ਤਿਆਰੀ ਕਰ ਰਿਹਾ ਸੀਗਾ, ਬਟ ਹੁਣ ਜਿਹੜਾ ਮੇਨ ਜਿਹੜਾ ਸਾਡਾ ਮਕਸਦ ਆ ਉਹ ਸਾਡੀ ਔਰਗਨਾਈਜੇਸ਼ਨ ਨੂੰ ਸਟਰੋਂਗ ਕਰਨਾ, ਔਰਗਨਾਈਜੇਸ਼ਨ ਲਈ ਕੰਮ ਕਰਨਾ। ਅੱਗੇ ਥੋੜ੍ਹੇ ਦਿਨਾਂ ਤੱਕ ਜਿਹੜਾ ਮੈਂ ਕੱਲ੍ਹ ਤੋਂ ਕੋਸ਼ਿਸ਼ ਕਰ ਰਿਹਾ ਸਾਰਿਆਂ ਨਾਲ ਗੱਲਬਾਤ ਕਰਨ ਦੀ, ਅਤੇ ਉਹ ਤੋਂ ਬਾਅਦ ਫਿਰ ਅਫੀਸ਼ੀਅਲੀ ਤਰੀਕੇ ਨਾਲ ਅਸੀਂ ਜਿਹੜਾ ਜੁਆਇਨਿੰਗ ਕਰਾਂਗੇ ਜੀ। ਜਿਵੇਂ ਵੀ ਪਾਰਟੀ ਜੋ ਹੁਕਮ ਲਾਊਗੀ ਉਸ ਤਰੀਕੇ ਨਾਲ ਅਸੀਂ ਕੰਮ ਕਰਾਂਗੇ। ਅਤੇ ਜਿਹੜਾ ਹੁਣ ਤੁਸੀਂ ਕੋਈ ਅੱਗੇ ਕੋਈ ਕੁਐਸਚਨ ਕਰਨਾ ਚਾਹੁੰਦੇ ਹੋ?
ਐਮਐਲਏ ਸਾਹਿਬ, ਬਾਜਵਾ ਸਾਹਿਬ ਦਾ ਕਹਿਣਾ ਸੀ ਕਿ ਤੁਹਾਡੇ ਤੇ ਗਿਣਤੀ ਵਿਰੋਧੀ ਕੀਤਾ ਸੀ ਕਿ ਗੋਲਡੀ ਨੂੰ ਪਾਰਟੀ 'ਚ ਨਹੀਂ ਐਂਟਰ ਹੋਣ ਦੇਣਾ, ਕਿ ਉਹ ਵਾਪਸੀ ਘਰ ਵਾਪਸੀ ਚਾਹੀ ਜਾਊਂਗੇ?
ਹਾਂ ਬਿਲਕੁਲ, ਦੇਖੋ ਬਾਜਵਾ ਸਾਹਿਬ ਸਾਡੇ ਸਤਿਕਾਰਯੋਗ ਨੇ, ਐਲ ਓ ਪੀ ਸਾਹਿਬ ਨੇ। ਜਦੋਂ ਮੇਰਾ ਸਮਝ ਲਓ ਜਿੱਥੇ ਪਿਆਰ ਹੁੰਦਾ ਉੱਥੇ ਥੋੜ੍ਹੀ ਤਕਰਾਰ ਵੀ ਹੋ ਜਾਂਦੀ ਆ। ਪਰਿਵਾਰ 'ਚ ਇੱਕ ਦੂਸਰੇ 'ਤੇ ਹੱਕ ਹੁੰਦਾ ਸਾਰਿਆਂ ਦਾ। ਉਹ ਮੇਰੇ ਵੱਡੇ ਨੇ ਜੀ, ਮੇਰੇ ਤੋਂ ਵੱਡੇ ਨੇ, ਤਾਂ ਹੀ ਮੈਂ ਉਹਨਾਂ ਦੀ ਕਿਸੇ ਵੀ ਗੱਲ ਦਾ ਕੋਈ ਗੁੱਸਾ ਨਹੀਂ ਕਰਿਆ। ਅਸਲ ਉਦੋਂ ਕੀ ਹੋਇਆ ਸੀਗਾ, ਜਦੋਂ ਅਸੀਂ ਮੇਰਾ ਪਾਰਟੀ ਤੋਂ ਨਾਰਾਜ਼ਗੀ ਸੀਗੀ ਟਿਕਟ ਦੇ ਪਿੱਛੇ ਲੈ ਕੇ, ਤਾਂ ਉਦੋਂ ਇੱਕ ਦੋ ਚੀਜ਼ਾਂ ਬਾਜਵਾ ਸਾਹਿਬ ਨੇ ਸਮਝ ਲਓ ਕੁਛ ਕਿਹਾ ਸੀਗਾ, ਤਾਂ ਉਹਦਾ ਤੁਸੀਂ ਐਂ ਮੰਨ ਲਓ ਵੀ ਉਹ ਸਮਾਂ ਇਹੋ ਜਿਹਾ ਸੀਗਾ, ਮੈਂ ਮੈਨੂੰ ਵੀ ਉਹਨਾਂ ਗੁੱਸਾ ਨਹੀਂ ਕਰਨਾ ਚਾਹੀਦਾ ਸੀ ਜਿੰਨਾ ਮੈਂ ਉਹਨਾਂ ਦੀ ਗੱਲ 'ਤੇ ਕਰ ਲਿਆ। ਅਤੇ ਉਹ ਉਹ ਜਿਹੜਾ ਸਮਾਂ ਸੀਗਾ ਉਹ ਇੱਕ ਇਹੋ ਜਿਹਾ ਦੌਰ ਸੀਗਾ। ਤਾਂ ਉਹ ਜਿਹੜੀ ਚੀਜ਼ ਨੂੰ ਲੈ ਕੇ ਅੱਜ ਕੱਲ੍ਹ 'ਚ ਹੀ ਮੈਂ ਬਾਜਵਾ ਸਾਹਿਬ ਨਾਲ ਜਿਹੜਾ ਟੈਲੀਫੋਨਿਕਲੀ ਉਹਨਾਂ ਤੋਂ ਸਮਾਂ ਲੈ ਕੇ ਉਹਨਾਂ ਕੋਲ ਜਾ ਕੇ, ਅਤੇ ਉਹ ਵੱਡੇ ਨੇ ਅਤੇ ਮੈਨੂੰ ਉਹਨਾਂ ਤੋਂ ਕੋਈ ਗੁਰੇਜ਼ ਨਹੀਂ ਹੈਗਾ, ਕਿਉਂਕਿ ਜਿੱਥੇ ਆਪਣੇ ਘਰ 'ਚ ਵੀ ਕੋਈ ਆਪਾਂ ਕੋਈ ਵੱਡਾ ਪਰਿਵਾਰ ਦਾ ਜੀਅ ਹੁੰਦਾ, ਕਿਤੇ ਕੋਈ ਗਲਤੀ ਹੋ ਜਾਂਦੀ ਹੈ ਤਾਂ ਆਪਾਂ ਉਹਨਾਂ ਤੋਂ ਮਾਫੀ ਮੰਗਣ 'ਚ ਵੀ ਮੈਨੂੰ ਕੋਈ ਗੁਰੇਜ਼ ਨਹੀਂ। ਮੈਂ ਉਹਨਾਂ ਕੋਲ ਜਾ ਕੇ ਬਕਾਇਦਾ ਤੌਰ 'ਤੇ ਉਹਨਾਂ ਨਾਲ ਗੱਲਬਾਤ ਕਰਕੇ ਅਤੇ ਸਾਡੀ ਹਾਈ ਕਮਾਂਡ ਨਾਲ ਸਾਰਿਆਂ ਨਾਲ ਗੱਲਬਾਤ ਕਰਕੇ, ਕਿਉਂਕਿ ਮੈਨੂੰ ਵੀਹ ਸਾਲ ਹੋ ਗਏ ਜੀ ਇਸ ਔਰਗਨਾਈਜੇਸ਼ਨ ਦੇ ਨਾਲ ਜੁੜੇ ਨੂੰ, ਅਤੇ ਜਿਹੜਾ ਪਿਛਲਾ ਸਮਾਂ ਵੀ ਆ ਉਦੋਂ ਵੀ ਤੁਸੀਂ ਨੇ ਮੈਨੂੰ ਕਿਸੇ ਐਕਟਿਵਲੀ ਕਿਸੇ ਜਗ੍ਹਾ 'ਤੇ ਦੇਖਿਆ ਨਹੀਂ ਹੋਣਾ, ਕਿਉਂਕਿ ਚੰਗਾ ਮਾੜਾ ਦੌਰ ਚੱਲਦਾ ਰਹਿੰਦਾ, ਚੰਗਾ ਮਾੜਾ ਸਮਾਂ ਚੱਲਦਾ ਰਹਿੰਦਾ। ਸੋ ਇਹ ਮੇਰੀ ਜ਼ਿੰਦਗੀ ਦੀ ਮੈਨੂੰ ਲੱਗਦਾ ਪਹਿਲੀ ਪੋਲੀਟੀਕਲੀ ਤੌਰ 'ਤੇ ਪਹਿਲੀ ਅਤੇ ਆਖਰੀ ਗਲਤੀ ਸੀ, ਗਲਤੀ ਕਹਿ ਸਕਦੇ ਹਾਂ, ਜਾਂ ਉਦੋਂ ਸਮਾਂ ਇਹੋ ਜਿਹਾ ਬਣ ਗਿਆ, ਕਿਉਂਕਿ ਮੈਨੂੰ ਦੋ ਹਜ਼ਾਰ ਬਾਈ ਦੇ ਵਿੱਚ ਮੈਂ ਤਾਂ ਐਮ ਪੀ ਲੜਨਾ ਹੀ ਨਹੀਂ ਸੀ ਚਾਹੁੰਦਾ, ਮੈਂ ਤਾਂ ਪੰਜਾਬ ਸਟੇਟ ਦੀ ਪੋਲੀਟਿਕਸ ਕਰਨਾ ਚਾਹੁੰਦਾ ਸੀ। ਤਾਂ ਮੈਨੂੰ ਮੇਰੀ ਹਾਈ ਕਮਾਂਡ ਨੇ ਕਿਹਾ ਕਿ ਤੂੰ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਲੜ, ਅਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਵੀ ਨਹੀਂ, ਤੈਨੂੰ ਨਾਲ ਅਸੀਂ ਚੌਵੀ ਦੀ ਵੀ ਲੜਾਵਾਂਗੇ। ਸੋ ਇਹ ਚੀਜ਼ ਸੀ। ਉਹਦੇ ਬਤੌਰ ਹੀ ਜੇ ਤੁਸੀਂ ਦੇਖੋਗੇ ਤਾਂ ਮੈਨੂੰ ਲੱਗਦਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਅੱਜ ਕੋਈ ਵੀ ਵਿਧਾਨ ਸਭਾ ਅਜਿਹੀ ਨਹੀਂ ਹੋਣੀ ਜਿੱਥੇ ਹਰ ਇੱਕ ਬਲਾਕ ਦੇ ਵਿੱਚ ਬਲਾਕ ਪ੍ਰਧਾਨ ਨਾ ਹੋਵੇ, ਇਕੱਤੀ ਇਕੱਤੀ ਮੈਂਬਰਾਂ ਦੀ ਕਮੇਟੀ ਹੋਵੇ। ਅਤੇ ਸਾਡੇ ਜ਼ਿਲ੍ਹੇ ਦੀ ਮੈਨੂੰ ਲੱਗਦਾ ਤਕਰੀਬਨ ਸਾਰੇ ਜ਼ਿਲ੍ਹਿਆਂ ਤੋਂ ਵੱਡੀ ਕਮੇਟੀ ਸੀ, ਇੱਕ ਸੌ ਵੀਹ ਬੰਦਿਆਂ ਦੀ ਕਮੇਟੀ ਸੀਗੀ। ਇਕੱਲੇ ਇਕੱਲੇ ਬੂਥ 'ਤੇ ਜਾ ਕੇ ਅਸੀਂ ਨੇ ਜਿਹੜੀ ਕਮੇਟੀ, ਜਦੋਂ ਮੈਂ ਜ਼ਿਲ੍ਹਾ ਪ੍ਰਧਾਨ ਸੀਗਾ, ਹਰ ਇੱਕ ਚੀਜ਼ ਦੇ ਉੱਤੇ ਜਿਹੜਾ ਵਰਕਆਊਟ ਕਰਿਆ ਗਿਆ ਸੀ। ਅਤੇ ਬਹੁਤ ਜਿਹੜਾ ਮੈਂ ਸਮਝਦਾ ਕਿ ਗਰਾਊਂਡ ਲੈਵਲ 'ਤੇ ਜਾ ਕੇ ਅਸੀਂ ਇੱਕ ਇੱਕ ਪਿੰਡ ਜਾ ਕੇ ਜਿਹੜੀ ਮਿਹਨਤ ਕਰੀ ਸੀ, ਅਤੇ ਅੱਗੇ ਵੀ ਅਸੀਂ ਜਿਹੜਾ ਇਹਨੂੰ ਹੋਰ ਵਧੀਆ ਤਰੀਕੇ ਨਾਲ ਕਰਾਂਗੇ।
ਕਾਂਗਰਸ
ਤੁਸੀਂ ਸਿੱਖਣ ਨੂੰ ਕੀ ਮਿਲਿਆ? ਤੁਹਾਡਾ ਉਤਰਾਅ ਚੜ੍ਹਾਅ ਇਸ ਹੋਇਆ, ਕੀ ਸਿੱਖਣ ਨੂੰ ਮਿਲਿਆ ਵੀ ਕਿੰਨਾ ਚੰਗੇ ਮਾੜੇ ਦੀ ਪਹਿਚਾਣ ਹੋ ਗਈ ਜਾਂ ਪੋਲੀਟੀਕਲ ਤੌਰ ਤੇ ਸਟਰੋਂਗ ਹੋਇਆ, ਉਹ ਕਿਸ ਤਰ੍ਹਾਂ ਦੇ?
ਬਿਲਕੁਲ ਬਹੁਤ ਸਟਰੋਂਗ ਹੁੰਦਾ ਸੋਢੀ ਸਾਹਿਬ ਬੰਦਾ। ਜਦੋਂ ਦੇਖੋ ਤੁਹਾਨੂੰ ਹਰਾ ਹਰਾ ਦਿਖੀ ਜਾਵੇ ਨਾ ਆਲੇ ਦੁਆਲੇ, ਤਾਂ ਮੈਨੂੰ ਲੱਗਦਾ ਬੰਦੇ ਨੂੰ ਨਹੀਂ ਪਤਾ ਲੱਗਦਾ। ਜਦੋਂ ਤੁਸੀਂ ਕਿਸੇ ਮਾੜੇ ਦੌਰ 'ਚੋਂ ਗੁਜ਼ਰਦੇ ਹੁੰਦੇ ਹੋ, ਉਦੋਂ ਪਤਾ ਲੱਗਦਾ ਵੀ ਕਿਹੜੇ ਬੰਦੇ ਤੁਹਾਡੇ ਨਾਲ ਨੇ, ਕਿਹੜੇ ਤੁਹਾਡੇ ਵੈਲਵਿਸ਼ਰ ਨੇ। ਸੋ ਇਹ ਚੀਜ਼ਾਂ ਦਾ ਬਹੁਤ ਵਧੀਆ ਤਰੀਕੇ ਨਾਲ ਪਤਾ ਲੱਗਦਾ। ਅਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹੁੰਦਾ, ਯੂਨੀਵਰਸਿਟੀ ਤੋਂ ਬਾਅਦ ਮੈਂ ਖੁਦ ਕਿਸੇ ਲੀਡਰ ਦੇ ਰਾਹੀਂ ਮੈਂ ਪਾਰਟੀ ਨਹੀਂ ਸੀ ਜੁਆਇਨ ਕਰੀ। ਮੈਂ ਖੁਦ ਰਾਹੁਲ ਗਾਂਧੀ ਦੀ ਆਈਡੀਓਲੋਜੀ ਨੂੰ ਫੋਲੋ ਕਰਕੇ, ਅੱਜ ਵੀ ਜੇ ਤੁਸੀਂ ਮੇਰਾ ਪੇਜ ਦੇਖੋਗੇ, ਮੇਰਾ ਇੰਸਟਾਗ੍ਰਾਮ ਦੇਖੋਗੇ ਜਾਂ ਪਿਛਲੇ ਛੇ ਮਹੀਨੇ ਦੇਖ ਲਓਗੇ, ਤਾਂ ਰਾਹੁਲ ਗਾਂਧੀ ਤੋਂ ਬਿਨਾਂ ਮੈਂ ਕਿਸੇ ਲੀਡਰ ਨੂੰ ਕਦੇ ਫੋਲੋ ਨਹੀਂ ਕੀਤਾ। ਹਮੇਸ਼ਾ ਉਹਨਾਂ ਉਹ ਮੇਰੇ ਪੇਜ 'ਤੇ ਬਤਾ ਮੈਂ ਉਹ ਜਦੋਂ ਮੇਰਾ ਅਸਤੀਫਾ ਸੀ ਉਦੋਂ ਵੀ ਇਹੀ ਅਸਤੀਫਾ ਸੀ ਵੀ ਕੁਛ ਸਾਡੀ ਸਟੇਟ ਦੇ ਲੀਡਰਸ਼ਿਪ ਨਾਲ ਮੇਰੀ ਨਾਰਾਜ਼ਗੀ ਹੋਣ ਕਰਕੇ ਜਿਹੜਾ ਮੈਂ ਸਟੈਪ ਲੈ ਰਿਹਾ। ਮੈਂ ਕਦੇ ਵੀ ਯਾਨੀ ਕਿ ਸਾਡੇ ਜੋ ਮਾਨਯੋਗ ਰਾਹੁਲ ਗਾਂਧੀ ਜੀ ਨੇ, ਕਿਉਂਕਿ ਮੇਰੀ ਤਾਂ ਦੋਨੇ ਇਲੈਕਸ਼ਨ ਦੇ ਵਿੱਚ, ਚਾਹੇ ਧੂਰੀ ਵਾਲੀ ਇਲੈਕਸ਼ਨ ਹੋਵੇ, ਚਾਹੇ ਸੌਰੀ ਸਤਾਰਾਂ ਵਾਲੀ ਹੋਵੇ ਅਤੇ ਚਾਹੇ ਬਾਈ ਵਾਲੀ ਹੋਵੇ, ਇੱਕ 'ਤੇ ਸਾਡੇ ਰਾਹੁਲ ਗਾਂਧੀ ਜੀ ਆਏ ਸੀ ਅਤੇ ਇੱਕ 'ਤੇ ਪ੍ਰਿਯੰਕਾ ਗਾਂਧੀ ਜੀ ਆਏ ਸੀ।
ਇਹ ਸਾਨੂੰ ਦੇਖਣ 'ਚ ਆਇਆ ਸੀ, ਰਾਹੁਲ ਗਾਂਧੀ ਤੁਸੀਂ ਗੱਲ ਕੀਤੀ ਹੈ ਵੀ ਇੱਕ ਦੋ ਤੁਸੀਂ ਪੰਜਾਬ ਪੱਧਰ ਤੇ ਲੀਡਰ ਬਣ ਚੁੱਕੇ ਹੋ, ਵੀ ਰਾਹੁਲ ਗਾਂਧੀ ਨੇ ਇੱਕ ਵੱਡੀ ਰੈਲੀ 'ਚ ਤੁਹਾਡਾ ਜ਼ਿਕਰ ਕੀਤਾ ਸੀ, ਇਹਨੂੰ ਕਿਵੇਂ ਦੇਖਦੇ ਹੋ ਵੀ ਵਾਕਈ ਤੁਹਾਡੀ ਨੇੜਤਾ ਰਾਹੁਲ ਗਾਂਧੀ ਨਾਲ ਜ਼ਿਆਦਾ ਜਾਂ ਉਹਨੂੰ ਥੋੜ੍ਹਾ ਕਦ ਹੋਰ ਵੱਧ ਚੁੱਕਿਆ?
ਨਹੀਂ, ਬਿਲਕੁਲ, ਉਹ ਦੇਖੋ ਕੋਈ ਵੀ ਔਰਗਨਾਈਜੇਸ਼ਨ ਆ ਨਾ ਜਿਹੜੀ, ਇਹਨੂੰ ਇਹ ਔਰਗਨਾਈਜੇਸ਼ਨ ਬਣਦੀ ਕਿਵੇਂ? ਜਿਵੇਂ ਸਾਰੇ ਚੰਗੇ ਬੰਦੇ ਅਸੀਂ ਇਕੱਠੇ ਹੋ ਕੇ ਕੋਈ ਵੀ ਔਰਗਨਾਈਜੇਸ਼ਨ ਬਣਦੀ ਆ। ਜਦੋਂ ਚੰਗੇ ਲੀਡਰ ਆ ਜਾਣਗੇ ਅੱਗੇ ਤਾਂ ਨੈਚੁਰਲੀ ਆ, ਕਿਉਂਕਿ ਹੁਣ ਤੁਸੀਂ ਨੇ ਪਿਛਲੀ ਵਿਧਾਨ ਸਭਾ ਦੇ ਵਿੱਚ ਵੀ ਦੇਖਿਆ ਹੋਣਾ ਰਿਜ਼ਲਟ, ਉਸ ਤੋਂ ਲੋਕ ਸਭਾ ਦੇ ਵਿੱਚ ਵੀ ਦੇਖਿਆ ਹੋਣਾ। ਅਤੇ ਐਤਕੀ ਜਿਹੜੀ ਇਹ ਸਾਡੀ ਪਾਰਟੀ ਦੀਆਂ, ਅਸੀਂ ਕੋਈ ਇਹਨੂੰ ਆਪਦੀ ਹਾਰ ਨਹੀਂ ਮੰਨਦੇ, ਇਹਦੇ 'ਚ ਬਹੁਤ ਪਲੈਨਡ ਤਰੀਕੇ ਨਾਲ ਕਾਂਗਰਸ ਪਾਰਟੀ ਨੂੰ ਹਰਾਇਆ ਗਿਆ, ਚਾਹੇ ਉਹ ਅਕਾਲੀ ਦਲ ਨੇ ਬੈਕਆਊਟ ਕਰਕੇ, ਚਾਹੇ ਉਹ ਬਾਕੀ ਪਾਰਟੀਆਂ ਨਾਲ, ਜੇ ਕਈ ਪਾਰਟੀਆਂ ਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਅਤੇ ਕਈ ਉੱਥੋਂ ਦੇ ਜਿਹੜੇ ਬੰਦੇ ਆਲਰੇਡੀ ਇਸ ਟਾਈਮ ਅਹੁਦਿਆਂ 'ਤੇ ਨੇ ਜਾਂ ਇਲੈਕਟਡ ਨੇ, ਉਹ ਬੰਦਿਆਂ ਨੇ ਵੀ ਉਹਨਾਂ ਦੀ ਮਦਦ ਨਹੀਂ ਕਰੀ। ਸੋ ਇਹ ਸਾਰੀ ਚੀਜ਼ ਕਾਂਗਰਸ ਨੂੰ ਹਰਾਉਣ ਦੇ ਉੱਪਰ ਜਿਹੜਾ ਇਹ ਦਾਰੋਮਦਾਰ ਸੀਗਾ। ਅਤੇ ਜਦੋਂ ਸਮਾਂ ਇਹੋ ਜਿਹਾ ਹੋਵੇ ਤਾਂ ਸਾਡਾ ਫਿਰ ਫਰਜ਼ ਬਣਦਾ ਆਪਦੀ ਪਾਰਟੀ ਦੇ ਨਾਲ ਖੜ੍ਹਾ ਹੋਣ ਦਾ, ਅਤੇ ਰਾਹੁਲ ਗਾਂਧੀ ਜੀ ਨਾਲ ਇੱਕ ਭਰਾ ਦੇ ਤੌਰ 'ਤੇ ਇੱਕ ਉਹ ਉਹਨਾਂ ਦੀ ਜੋ ਸੋਚ ਆ ਉਹਨੂੰ ਇਨ ਬਿਨ ਲਾਗੂ ਕਰਨਾ ਜਿਹੜਾ ਸਾਡਾ ਮਕਸਦ ਹੈ।
ਜਿਵੇਂ ਗੋਲਡੀ ਜੀ, ਤੁਸੀਂ ਕਾਂਗਰਸ ਪਾਰਟੀ ਜਾਣ ਦੀ ਗੱਲ ਤੁਹਾਡੀਆਂ ਗੱਲਾਂ ਚੋਂ ਆ ਰਹੀ ਹੈ ਕਿ ਤੁਸੀਂ ਮੁੜ ਆਪਣੀ ਜਿਹੜੀ ਮਾਂ ਪਾਰਟੀ ਨਾਲ ਜੁੜਨ ਜਾ ਰਹੇ ਹੋ, ਜਿੰਨਾ ਕੁ ਤੁਹਾਡੇ ਅੰਦਰ ਉਤਸ਼ਾਹ ਹੈ, ਪਾਰਟੀ ਹਾਈ ਕਮਾਂਡ ਦੇ ਵੱਡੇ ਲੀਡਰਾਂ 'ਚ ਵੀ ਉਨਾ ਕੁ ਉਤਸ਼ਾਹ ਹੈ ਕਿ ਇੱਕ ਕੱਦਾਵਰ ਲੀਡਰ ਸਾਡੇ 'ਚ ਦੁਬਾਰਾ ਸ਼ਾਮਲ ਹੋਣ ਜਾ ਰਿਹਾ ਹੈ, ਉਹ ਮਤਲਬ ਕਹਿ ਲਓ ਕਿ ਘਰ ਵਾਪਸੀ ਕਰ ਰਿਹਾ, ਉਹਨਾਂ ਦੇ ਵਿੱਚ ਵੀ ਕੋਈ ਉਤਸ਼ਾਹ ਹੈ?
ਜੀ ਜੀ
ਇੱਥੇ ਕੋਈ ਪ੍ਰੋਗਰਾਮ ਲਿਖਿਆ ਜਾਊਗਾ ਤੁਹਾਨੂੰ ਤੁਹਾਡੇ ਵਾਪਸੀ ਦਾ ਜਾਂ ਕਿਸ ਤਰ੍ਹਾਂ ਕੋਈ?
ਸ਼ਹਿਰ ਵਾਸੀ ਵੀ ਕਿਵੇਂ ਦੇਖ ਰਹੇ ਹੋ ਤੁਸੀਂ?
ਹਾਂਜੀ, ਇਹ ਲਹਿਰੀ ਸਾਹਿਬ, ਅਸੀਂ ਸਾਰਿਆਂ ਨੇ ਪਹਿਲਾਂ ਆਪਦੀ ਮੀਟਿੰਗ ਕਰੀ, ਫਿਰ ਅਸੀਂ ਆਹ ਸਿੱਟੇ 'ਤੇ ਪਹੁੰਚੇ। ਇਸ ਤੋਂ ਬਾਅਦ ਅਸੀਂ ਸਾਰੇ ਮਾਨਯੋਗ ਸਾਡੇ ਐਲ ਓ ਪੀ ਸਾਹਿਬ, ਸਾਡੇ ਪਾਰਟੀ ਦੇ ਪ੍ਰਧਾਨ ਜੀ, ਸਾਡੇ ਐਕਸ ਸੀ ਐਮ ਸਾਹਿਬ, ਸਾਰੇ ਜਿੰਨੇ ਸੀਨੀਅਰ ਲੀਡਰਸ਼ਿਪ ਆ, ਅਸੀਂ ਉਹਨਾਂ ਨੂੰ ਮਿਲ ਕੇ ਉਹ ਜੋ ਵੀ ਗਾਈਡਲਾਈਨ ਸਾਨੂੰ ਦੇਣਗੇ ਅਸੀਂ ਉਹਨੂੰ ਫੋਲੋ ਕਰਾਂਗੇ। ਅਤੇ ਬਹੁਤ ਜਲਦੀ ਜਿਹੜਾ ਇਹਦਾ ਵੀ ਜੋ ਘਾਟ ਵਾਧ ਮੇਰੇ ਤੋਂ ਰਹਿ ਗਈ, ਉਹਦੇ ਲਈ ਮੈਂ ਆਪਦੀ ਪਾਰਟੀ ਤੋਂ ਵੀ, ਮੈਂ ਆਪਦੇ ਵਰਕਰਸ ਤੋਂ ਵੀ, ਮੈਂ ਹਰ ਇੱਕ ਬੰਦੇ ਤੋਂ ਮੇਰੀ ਕਿਸੇ ਗੱਲ ਨਾਲ ਕੋਈ ਗੁੱਸਾ ਲੱਗਿਆ ਹੋਵੇ ਤਾਂ ਮੈਂ ਉਹਦੇ ਲਈ ਹੱਥ ਜੋੜ ਕੇ ਮਾਫੀ ਮੰਗਦਾ। ਅਤੇ ਅਸੀਂ ਵਧੀਆ ਤਰੀਕੇ ਨਾਲ ਉਹ ਜਿਹੜੀ ਆਪਦੀ ਔਰਗਨਾਈਜੇਸ਼ਨ ਨੂੰ ਜੋੜ ਕੇ ਉਹਨੂੰ ਸਭ ਤੋਂ ਪੁਰਾਣੀ ਪਾਰਟੀ ਜੇ ਅੱਜ ਆਪਾਂ ਗੱਲ ਕਰੀਏ ਤਾਂ ਸਾਡੀ ਕਾਂਗਰਸ ਪਾਰਟੀ ਹੈ।
ਤੇ ਗੋਲਡੀ ਜੀ, ਦੋ ਹਜ਼ਾਰ ਸਤਾਈ ਦੀਆਂ ਤਿਆਰੀਆਂ ਅੱਜ ਤੋਂ ਸਟਾਰਟ ਕਰ ਦਿੱਤੀ ਇਹਨਾਂ ਦੀ?
ਹਾਂ, ਨਹੀਂ, ਦੋ ਹਜ਼ਾਰ ਸਤਾਈ ਤਾਂ ਬਿਲਕੁਲ ਵੀਰੇ ਆਉਣ ਵਾਲਾ ਅਸੀਂ ਸਮੇਂ ਲਈ ਆਪਦੀ ਔਰਗਨਾਈਜੇਸ਼ਨ ਨੂੰ ਸਟਰੋਂਗ ਕਰਨ ਦੇ ਉੱਤੇ ਜਿਹੜੀਆਂ ਤਿਆਰੀਆਂ ਸ਼ੁਰੂ ਨੇ।
ਗੋਲਡੀ ਜੀ, ਜੇ ਦੇਖਿਆ ਜਾਵੇ ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਜਿਵੇਂ ਗੋਲਡੀ ਸੜਕਾਂ ਤੇ ਪੈਦਲ ਤੁਰਦਾ ਸੀ, ਕਿ ਹੁਣ ਵੀ ਉਹੀ ਤਰੀਕੇ ਨਾਲ ਤੁਰਿਆ ਜਾਊਗਾ?
ਹਾਂ ਬਿਲਕੁਲ, ਮੈਂ ਤੁਸੀਂ ਮੈਨੂੰ ਥੋੜ੍ਹੇ ਦਿਨਾਂ ਤੱਕ ਮੈਦਾਨ 'ਚ ਜੂਝਦਾ ਦੇਖੋ ਦੇਖੋਗੇ ਅਤੇ ਜਿੱਥੇ ਵੀ ਕਿਸੇ ਨਾਲ ਕੋਈ ਧੱਕਾ ਹੋ ਰਿਹਾ ਅਤੇ ਕੋਈ ਸਕੀਮ ਉੱਥੇ ਤੱਕ ਨਹੀਂ ਪਹੁੰਚ ਰਹੀ, ਤਾਂ ਬਿਲਕੁਲ ਕੋਈ ਵੀ ਬੰਦਾ, ਮੇਰਾ ਘਰ ਦੇ ਗੇਟ ਚੌਵੀ ਘੰਟੇ ਖੁੱਲ੍ਹੇ ਨੇ, ਮੈਂ ਹਾਜ਼ਰ ਹਾਂ ਇੱਥੇ। ਕੋਈ ਵੀ ਅਜਿਹੀ ਕੋਈ ਕਮੀ ਜਿਹੜੀ ਕਿਤੇ ਵੀ ਮੈਨੂੰ ਦਿਖੂਗੀ ਤਾਂ ਉੱਥੇ ਤੁਹਾਨੂੰ ਦਲਵੀਰ ਸਿੰਘ ਗੋਲਡੀ ਉਸ ਇਨਸਾਨ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਿਆ ਹੋਇਆ ਤੁਹਾਨੂੰ ਮਿਲੂ।
ਹੁਣ ਜੀ ਸਾਰੇ ਉਹ ਵੀ ਜਿਵੇਂ ਸ਼ਹਿਰ ਤੁਹਾਡਾ ਕੀ ਰਿਸਪੌਂਸ ਆਮ ਵਰਕਰ ਜਿਹੜੇ ਕਾਂਗਰਸ ਦੇ ਨੇ, ਉਹ ਕੀ ਤੁਹਾਨੂੰ ਸੁਨੇਹਾ ਦੇ ਰਹੇ ਨੇ, ਕਿਵੇਂ ਉਹਨਾਂ?
ਆਹ ਦੇਖੋ, ਸਾਡੇ ਸਾਰੇ ਐਮ ਸੀ ਸਾਹਿਬਾਨ ਖੜ੍ਹੇ ਨੇ ਜੀ, ਜਿਨ੍ਹਾਂ ਦੇ ਸਿਰ 'ਤੇ ਹੀ ਮੈਂ ਉਰੇ ਤੱਕ ਪਹੁੰਚਿਆ। ਜ਼ਿਲ੍ਹਾ ਪਰਿਸ਼ਦ ਮੈਂਬਰ ਸਾਹਿਬਾਨ ਬੈਠੇ ਨੇ ਜੀ, ਇਹੀ ਜੋ ਮੈਨੂੰ ਗਾਈਡ ਕਰਨਗੇ ਜੀ, ਅਸੀਂ ਉਸੇ ਤਰੀਕੇ ਨਾਲ ਕੰਮ ਕਰਾਂਗੇ, ਕਿਉਂਕਿ ਸਾਡਾ ਇੱਕ ਪਾਰਟੀ ਇੱਕ ਲੈਵਲ ਹੁੰਦਾ, ਸਾਡਾ ਟੱਬਰਾਂ ਦੀ ਸਾਂਝ ਆ ਸਾਰਿਆਂ ਨਾਲ ਜੀ। ਤਾਂ ਇਹ ਵੱਡੇ ਵੀ ਨੇ, ਮੈਨੂੰ ਘੂਰ ਵੀ ਸਕਦੇ ਨੇ, ਭਰਾ ਵੀ ਨੇ, ਅਤੇ ਜ਼ਿਲ੍ਹਾ ਦੇ ਸਾਡੇ ਵਾਈਸ ਪ੍ਰਧਾਨ ਜੀ ਵੀ ਬੈਠੇ ਨੇ, ਸਾਡੇ ਬਲੋਕ ਦੇ ਰਕੇਸ਼ ਜੀ ਸੀਗੇ, ਜ਼ਿਲ੍ਹੇ ਦੇ ਵਿੱਚ ਸਾਰੇ ਅਹੁਦੇਦਾਰ ਸਾਹਿਬਾਨ ਜੋ ਵੀ, ਯਾਨੀ ਕਿ ਅਸੀਂ ਸਾਰਿਆਂ ਤੋਂ ਸਲਾਹ ਲੈ ਕੇ ਇਹਨਾਂ ਨੇ ਹੀ ਗਾਈਡ ਕਰਿਆ ਮੈਨੂੰ ਕਿ ਆਪਾਂ ਨੂੰ ਇਹ ਚੀਜ਼ ਦਾ। ਦੇਖੋ, ਜਿੱਥੇ ਭੈਣ ਭਰਾ ਤੁਹਾਨੂੰ ਉਹੀ ਅਸਲੀ ਭੈਣ ਭਰਾ ਹੁੰਦਾ ਜੋ ਤੁਹਾਨੂੰ ਸਹੀ ਰਸਤੇ 'ਤੇ ਲੈ ਕੇ ਜਾਵੇ। ਸੋ ਸਾਰਿਆਂ ਨੇ ਬਿਲਕੁਲ ਜਿਹੜਾ ਮੈਨੂੰ ਸਹੀ ਰਾਹ ਦਿਖਾਉਣ ਦਾ ਜਿਹੜਾ ਕੰਮ ਕਰਿਆ
ਸਰ, ਇੱਕ ਆਖਰੀ ਕੁਐਸਚਨ ਹੈ ਤੁਹਾਡਾ, ਮਤਲਬ ਕਿ ਤੁਸੀਂ ਇੱਕ ਨਾਅਰਾ ਦਿੱਤਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਵਿੱਚ ਪੰਜਾਬ ਨੂੰ ਹੋਣਾ ਧੂਰੀ, ਤੇ ਉਹਦਾ ਨਾਅਰੇ ਦਾ ਤਾਂ ਚਮਕ ਗਿਆ ਬਹੁਤ ਪੰਜ ਸਾਲਾਂ ਵਿੱਚ ਤੁਸੀਂ ਅਹ, ਤੁਹਾਡੇ ਪੋਲੀਟੀਕਲੀ ਤਾਂ ਬਹੁਤ ਚਮਕ ਗਿਆ, ਪਰ ਵਿਕਾਸ ਦੇ ਮੁੱਦੇ ਤੇ ਕਦੋਂ ਦੇਖਦਾ ਦੇਖਾਂਗੇ ਤੁਹਾਡੇ ਤੋਂ ਬਾਅਦ ਤਾਂ ਉਹ ਇੱਥੇ ਦੇ ਵਿਕਾਸ ਹੋ ਗਿਆ।
ਜੀ। ਹੂੰ ਵੈਸੇ ਇਹ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ, ਖੈਰ ਮੈਂ ਇਹਨੂੰ ਮੈਂ ਉਸ ਤਰੀਕੇ ਨਾਲ ਨਹੀਂ ਕਹਿੰਦਾ, ਮੇਰੀ ਕਿਸੇ ਨਾਲ ਵਿਰੋਧਤਾ ਨਹੀਂ ਹੈਗੀ ਜਾਂ ਮੈਂ ਉਸ ਤਰੀਕੇ ਨਾਲ ਨਹੀਂ। ਗੁਰੂ ਮਹਾਰਾਜ ਮੈਨੂੰ ਮੌਕਾ ਦਿੰਦਾ ਤਾਂ ਅੱਜ ਅੰਡਰ ਬ੍ਰਿਜ ਬਣਿਆ ਹੋਣਾ ਸੀ, ਗੁਰੂ ਮਹਾਰਾਜ ਮੈਨੂੰ ਮੌਕਾ ਦਿੰਦਾ ਤਾਂ ਭਲਵਾਨ ਵਾਲੇ ਫਾਟਕਾਂ ਦੇ ਉੱਤੇ ਓਵਰ ਬ੍ਰਿਜ ਬਣਿਆ ਹੋਣਾ ਸੀ। ਅਸੀਂ ਸਤਾਨਵੇਂ ਪਰਸੈਂਟ 'ਤੇ ਸੀਵਰੇਜ ਲੈ ਗਏ ਸੀ, ਅੱਜ ਅਸੀਂ ਸੌ ਪਰਸੈਂਟ ਮੁਕੰਮਲ ਕਰ ਦਿੰਦੇ। ਪੀਣ ਵਾਲਾ ਪਾਣੀ ਛਿਆਨਵੇਂ ਸਤਾਨਵੇਂ ਪਰਸੈਂਟ 'ਤੇ ਲੈ ਗਏ ਸੀ, ਪਟਿਆਲੇ ਤੋਂ ਬਾਅਦ ਧੂਰੀ ਸ਼ਹਿਰ ਦੀ ਵਾਰੀ ਆਉਂਦੀ ਸੀ, ਯਾਨੀ ਕਿ ਅੱਜ ਉਹ ਵੀ ਸਾਡਾ ਹੰਡਰਡ ਪਰਸੈਂਟ ਕੰਪਲੀਟ ਹੋਣਾ ਸੀ। ਅੱਜ ਜੇ ਤੁਸੀਂ ਆਊਟਰ ਏਰੀਆ 'ਚ ਕਿਤੇ ਵੀ ਨਿਗਾਹ ਮਾਰੋਗੇ, ਤਕਰੀਬਨ ਪ੍ਰੋਪਰਟੀ ਦਾ ਰੇਟ ਆ ਜਿਹੜਾ ਡੇਢ ਡੇਢ ਦੋ ਦੋ ਤਿੰਨ ਤਿੰਨ ਲੱਖ ਰੁਪਈਆ ਵਿਸਵੇ ਦਾ ਵੱਧ ਗਿਆ। ਉਹ ਇਸੇ ਕਰਕੇ ਵਧਿਆ ਕਿਉਂਕਿ ਹਰ ਇੱਕ ਗਲੀ ਦੇ ਵਿੱਚ ਤੁਹਾਨੂੰ ਸੀਵਰੇਜ ਮਿਲੂਗਾ, ਪੀਣ ਵਾਲੀ ਪਾਣੀ ਦੀ ਸੁਵਿਧਾ ਮਿਲੂਗੀ, ਹਰ ਇੱਕ ਗਲੀ ਪੱਕੀ ਮਿਲੂਗੀ। ਜੇ ਚੌਂਹਠ ਗਰਾਊਂਡਾਂ ਦੀ ਗੱਲ ਕਰ ਲਈਏ ਤਾਂ ਮੈਂ ਦੇਖਿਆ ਸੀ ਵੀ ਨੌਜਵਾਨ ਜਿਹੜੇ ਬੱਚੇ ਨੇ ਉਹਨਾਂ ਨੂੰ ਖੇਡਣ ਦੇ ਗਰਾਊਂਡ ਦੇ ਨਾਲ ਜੋੜਿਆ ਜਾਵੇ। ਦੇਖੋ, ਗੱਲਾਂ ਕਰਨ ਨਾਲ ਨਹੀਂ ਨਸ਼ਿਆਂ ਤੋਂ ਦੂਰ ਹੋਇਆ ਜਾਣਾ, ਗੱਲਾਂ ਕਰਨ ਨਾਲ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ। ਮੈਂ ਉਹਨੂੰ ਗਰਾਊਂਡ ਰਿਐਲਿਟੀ 'ਤੇ ਲੈ ਕੇ ਆਇਆ ਸੀ, ਚਾਹੇ ਉਹ ਰਾਜੋ ਮਾਜਰੇ ਸਾਡਾ ਸੈਂਟਰ ਟਰੈਕ ਹੋਵੇ, ਚਾਹੇ ਉਹ ਦੇਸ਼ ਭਗਤ ਕਾਲਜ ਹੋਵੇ, ਚਾਹੇ ਉਹ ਚੌਂਹਠ ਵਾਲੀਬਾਲ ਦੇ ਗਰਾਊਂਡ ਹੋ, ਚਾਹੇ ਇੰਡੋਰ ਸਾਡੇ ਧੂਰੀ ਦੇ ਵਿੱਚ ਜਿਮਨੇਜ਼ੀਅਮ ਹਾਲ ਹੋਵੇ, ਅਤੇ ਤਿੰਨੇ ਜਿਹੜੇ ਸਾਡੇ ਕੋਰਟ ਸੀਗੇ ਬੈਡਮਿੰਟਨ ਦੇ, ਓਪਨ ਜਿੰਮ ਦੀ ਗੱਲ ਕਰੀਏ, ਮੈਨੂੰ ਲੱਗਦਾ ਕੋਈ ਪਿੰਡ ਇਹ ਇਹ ਫੈਸਿਲਿਟੀਆਂ ਤੋਂ ਵਾਂਝਾ ਨਹੀਂ ਹੈਗਾ। ਸੋ ਉਹ ਰੁਕ ਗਿਆ ਇਸ ਟਾਈਮ, ਤਾਂ ਸਾਡਾ ਫਰਜ਼ ਬਣਦਾ ਕਿ ਅਸੀਂ ਉਹ ਆਵਾਜ਼ ਜਿਹੜੀ ਸਾਡੇ ਸ਼ਹਿਰ ਵਾਸੀਆਂ ਦੀ ਆ, ਪਿੰਡ ਵਾਸੀਆਂ ਦੀ ਆ, ਉਹਨੂੰ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣਾ ਵੀ ਉਹਦਾ ਜਿਹੜਾ ਜਲਦੀ ਤੋਂ ਜਲਦੀ ਮਸਲੇ ਦਾ ਹੱਲ ਕਰਿਆ ਜਾਵੇ। ਜਿਵੇਂ ਹੁਣ ਮਲੇਰਕੋਟਲੇ ਤੱਕ ਡਿਵਾਈਡਰ ਲੱਗਿਆ ਹੋਇਆ, ਵਨ ਵੇ ਆ ਆਪਣਾ, ਉਰੋਂ ਸੰਗਰੂਰ ਡਿਸਟ੍ਰਿਕਟ ਹੈੱਡਕੁਆਟਰ ਆਪਾਂ ਸਾਰਿਆਂ ਨੇ ਜਾਣਾ। ਅੱਜ ਵੀ ਇੱਥੇ ਯਾਨੀ ਕਿ ਸਿੰਗਲ ਰੋਡ ਹੀ ਹੈ, ਇਹਨੂੰ ਡਬਲ, ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਨੇ। ਜੇ ਮਿੱਲ ਦੀ ਗੱਲ ਕਰੀਏ ਤਾਂ ਮਿੱਲ ਬੰਦ ਹੋ ਗਿਆ ਜੀ। ਸੋ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਨੇ ਜਿਨ੍ਹਾਂ ਦੇ ਉੱਤੇ ਮੈਨੂੰ ਲੱਗਦਾ ਧਿਆਨ ਦੇਣ ਦੀ ਜ਼ਰੂਰਤ ਆ, ਚਾਹੇ ਪਾਣੀ ਦੀ ਗੱਲ ਆ। ਜੇ ਹੁਣ ਚੰਡੀਗੜ੍ਹ ਦੀ ਗੱਲ ਆ ਤਾਂ ਤੁਸੀਂ ਅੱਜ ਦੇਖੋ ਜਾਖੜ ਸਾਹਿਬ ਨੇ ਵੀ ਉਹ ਚੀਜ਼ ਦੇ ਉੱਤੇ ਬਿਆਨ ਦਿੱਤਾ ਵੀ ਯਾਨੀ ਕਿ ਇਹ ਜਿਹੜਾ ਹਰਿਆਣੇ ਨੂੰ ਜਿਹੜੀ ਜਗ੍ਹਾ ਦੇਣਾ ਉਹ ਇੱਕ ਤਰ੍ਹਾਂ ਦਾ ਪੰਜਾਬ ਨਾਲ ਧੱਕਾ ਕਰਿਆ ਜਾ ਰਿਹਾ। ਪੰਜਾਬ ਯੂਨੀਵਰਸਿਟੀ ਦੇ ਵਿੱਚ ਸੈਨੇਟ ਚੋਣਾਂ ਨੂੰ ਬੰਦ ਕਰਕੇ ਹਰ ਰੋਜ਼ ਉੱਥੇ ਐਜੀਟੇਸ਼ਨ, ਮੈਂ ਉਹਦਾ ਪਾਰਟ ਰਿਹਾ ਅਤੇ ਮੈਂ ਖੁਦ ਵੀ ਉਹਦਾ ਐਜੀਟੇਸ਼ਨ। ਸੋ ਬਹੁਤ ਸਾਰੇ ਅਜਿਹੇ ਮੁੱਦੇ ਨੇ ਜਿਨ੍ਹਾਂ ਨੂੰ ਮੈਨੂੰ ਲੱਗਦਾ ਕਿ ਆਪਾਂ ਨੂੰ ਇੱਕ ਦੂਜੇ 'ਤੇ ਟੀਕਾ ਟਿੱਪਣੀ ਦੀ ਬਜਾਏ ਕਿ ਆਪਾਂ ਨੂੰ ਸੁਹਿਰਦਤਾ ਨਾਲ ਮੁੱਦਿਆਂ ਦੇ ਉੱਤੇ ਰਾਜਨੀਤੀ ਕਰਨੀ ਚਾਹੀਦੀ ਹੈ। ਅਤੇ ਮੈਂ ਤਾਂ ਯੂਨੀਵਰਸਿਟੀ ਤੋਂ, ਮੇਰਾ ਬੈਕਗਰਾਊਂਡ ਤਾਂ ਕੋਈ ਪੋਲੀਟੀਕਲ ਹੈ ਨਹੀਂ ਸੀ, ਮੈਂ ਤਾਂ ਸਟੂਡੈਂਟ ਪੋਲੀਟਿਕਸ ਤੋਂ ਇੱਧਰ ਨੂੰ ਆਇਆ। ਤਾਂ ਮੇਰਾ ਮਕਸਦ ਇਹੀ ਆ ਕਿ ਅਸੀਂ ਮੁੱਦਿਆਂ ਦੇ ਉੱਪਰ ਹੀ ਰਾਜਨੀਤੀ ਕਰੀਏ, ਤਰੀਕੇ ਨਾਲ ਜਿਹੜੀ ਉਰੇ ਦੀ ਮੰਗ ਆ, ਅਸੀਂ ਬਤੌਰ ਐਸ ਡੀ ਐਮ ਸਾਹਿਬ ਤੋਂ ਲੈ ਕੇ ਜੀ ਸੀ ਸਾਹਿਬ ਤੱਕ, ਚਾਹੇ ਡਿਪਾਰਟਮੈਂਟ ਦੇ ਸੈਕਟਰੀ ਸਾਹਿਬਾਨ ਨੇ, ਚਾਹੇ ਮੰਤਰੀ ਸਾਹਿਬਾਨ ਨੇ, ਸਾਡਾ ਫਰਜ਼ ਆ ਕਿ ਆਪਦੇ ਹਲਕੇ ਦੀ ਕੋਈ ਇਹ ਨਹੀਂ ਹੈਗਾ ਕਿ ਮੈਂ ਹੁਣ ਕਹੂੰਗਾ ਜੀ ਮੈਨੂੰ ਸਤਾਈ 'ਚ ਲੈ ਕੇ ਆਓ ਤਾਂ ਮੈਂ ਕੋਈ ਕੰਮ ਕਰੂੰਗਾ। ਨਾ, ਤੁਸੀਂ ਆਹ ਦੋ ਸਾਲ ਵੀ ਮੈਨੂੰ ਹਰੇਕ ਗੱਲ ਦੇ ਉੱਤੇ ਲੜਦਾ ਦੇਖੋਗੇ ਅਤੇ ਉਹ ਗੱਲਾਂ ਨੂੰ ਜਿਹੜਾ ਉਹਨਾਂ ਦੇ ਕੰਨਾਂ ਤੱਕ ਪਹੁੰਚਾਉਣ ਦਾ ਜਿਹੜਾ ਕੰਮ ਆ ਉਹ ਅਸੀਂ ਕਰਾਂਗੇ।
ਗੋਲਡੀ, ਛੇ ਮਹੀਨੇ ਤੁਸੀਂ ਆਪ ਪਾਰਟੀ 'ਚ ਰਹੇ ਹੋ, ਕੀ ਇਹੋ ਜਿਹੇ ਕਮੀਆਂ ਉਹਨਾਂ ਪਾਰਟੀ ਦੇ ਵਿੱਚ ਦੇਖੀਆਂ ਜਾਂ ਤੁਹਾਨੂੰ ਕੀ ਲੱਗਾ ਕਿ ਤੁਸੀਂ ਵਾਪਸ ਆਏ?
ਨਹੀਂ, ਮੇਰਾ ਉਹਨਾਂ ਨਾਲ ਮੇਰਾ ਸ਼ਾਇਦ ਇੱਕ ਦਿਨ ਹੀ ਗਿਆ ਜਿਸ ਦਿਨ ਮੈਂ ਜੁਆਇਨ ਦਾ ਸੀਗਾ, ਉਸ ਤੋਂ ਬਿਨਾਂ ਨਾ ਮੈਂ ਗਿਆ, ਨਾ ਮੈਂ ਉਹਨਾਂ 'ਤੇ ਕੋਈ ਅਗੇਂਸਟ ਕੋਈ ਗੱਲ ਕਰਨੀ ਚਾਹੁੰਦਾ, ਕਿਉਂਕਿ ਦੇਖੋ ਜਿੱਥੇ ਦਿਲ ਹੀ ਨਾ ਹੋਵੇ, ਯਾਨੀ ਕਿ ਦਿਲ ਦਿਲ ਦੀ ਗੱਲ ਆ। ਨਹੀਂ ਤਾਂ ਬਾਕੀ ਲੀਡਰਾਂ ਵਾਂਗੂ ਮੈਂ ਵੀ ਇਹੀ ਕਰ ਸਕਦਾ ਸੀ ਵੀ ਵੋਟਾਂ ਤੋਂ ਛੇ ਮਹੀਨੇ ਪਹਿਲਾਂ ਪਾਰਟੀ ਛੱਡ ਦਿੰਦਾ ਜਾਂ ਮੈਂ ਉਹ ਚੀਜ਼ ਨਹੀਂ ਕਰੀ। ਮੈਂ ਖੁਦ ਕੋਈ ਲੀਡਰ ਇਹੋ ਜਿਹਾ, ਚਲੋ ਮੈਂ ਤਾਂ ਛੋਟਾ, ਮੈਂ ਖੁਦ ਆਪ ਹੱਥ ਜੋੜ ਕੇ ਮਾਫੀ ਮੰਗੀ ਵੀ ਮੇਰੀ ਜ਼ਿੰਦਗੀ ਦੀ ਇਹ ਗਲਤੀ ਆ। ਨਹੀਂ, ਪਹਿਲਾਂ ਹਰ ਇੱਕ ਬੰਦਾ ਪਹਿਲਾਂ ਆਪਦਾ, ਜਿਵੇਂ ਆ ਘਰੋਂ ਤੁਸੀਂ ਸਮਾਨ ਚੱਕ ਕੇ ਸੜਕ 'ਤੇ ਰੱਖ ਲੈਂਦੇ ਹੋ ਅਤੇ ਉਦੋਂ ਬਾਅਦ ਤੁਸੀਂ ਦੇਖਦੇ ਹੋ ਵੀ ਨਹੀਂ, ਅਗਲਾ ਪਹਿਲਾਂ ਪ੍ਰਬੰਧ ਕਰਕੇ ਜਾਂਦਾ ਵੀ ਮੈਂ ਜੀ ਫਲਾਣੀ ਜਗ੍ਹਾ ਜਾਣਾ, ਮੈਂ ਫਲਾਣੀ ਜਗ੍ਹਾ ਜਾਣਾ। ਪਰ ਇੱਕੋ ਇੱਕ ਐਗਜ਼ਾਮਪਲ ਤੁਹਾਨੂੰ ਤੁਹਾਡੇ ਛੋਟੇ ਭਰਾ ਦੀ ਇਹੀ ਜਿਹੀ ਮਿਲੀ ਹੋਊਗੀ ਜਿਹਨੇ ਬਿਨਾਂ ਕਿਸੇ ਨਾਲ ਗੱਲ ਕਰੇ ਇਹ ਕਿਹਾ ਸੀਗਾ ਵੀ ਇਹ ਮੇਰੀ ਗਲਤੀ ਸੀ ਅਤੇ ਇਹ ਗਲਤੀ ਤੋਂ ਜਿਹੜਾ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ। ਅਤੇ ਸਾਨੂੰ ਸਾਡੀ ਕੋਈ ਬੈਕਗਰਾਊਂਡ ਪੋਲੀਟੀਕਲ ਨਹੀਂ ਹੈਗੀ, ਅਸੀਂ ਤਾਂ ਖੁਦ ਹੀ ਡਿੱਗਣਾ, ਖੁਦ ਹੀ ਖੜ੍ਹੇ ਹੋਣਾ, ਖੁਦ ਹੀ ਲੜਨਾ। ਸੋ ਇਹਦੇ 'ਚ ਮੈਨੂੰ ਤੁਹਾਡੇ ਸਾਰਿਆਂ ਦਾ ਵੀ ਸਹਿਯੋਗ ਦੀ ਜ਼ਰੂਰਤ ਆ, ਤੁਸੀਂ ਹਰ ਜਗ੍ਹਾ 'ਤੇ ਮੇਰਾ ਮਦਦ ਕਰਦੇ ਹੋ ਜੀ।
ਆਖਰੀ ਆਖਰੀ ਕੁਐਸਚਨ ਹੈ, ਤੁਹਾਡੇ ਤੇ ਵਿਜੀਲੈਂਸ ਦੇ ਪਰਚੇ ਵੀ ਕੀਤੇ, ਕੇਸ ਵੀ ਚੱਲੇ ਗਏ ਸੀਗੇ, ਤੇ ਉਹਨੂੰ ਕਿਵੇਂ ਦੇਖੋਗੇ?
ਉਹ ਤਾਂ ਹੁਣ ਜਿਵੇਂ ਕੀਪਲ ਜੀ ਸਮਾਂ ਆਊਗਾ ਲੜਾਂਗੇ।
ਸ਼ਹਿਰ ਦੇ ਲੋਕਾਂ ਦੇ ਦਰਵਾਜ਼ੇ ਫਿਰ ਖੁੱਲ੍ਹੇ ਨੇ।
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ। ਚੌਵੀ ਘੰਟੇ ਵੈਸੇ ਤਾਂ ਕਦੇ ਸੋਢੀ ਸਾਹਿਬ ਇਹ ਚੀਜ਼ ਬੰਦ ਹੀ ਨਹੀਂ ਹੋਈ, ਪਰ ਹੁਣ ਥੋੜ੍ਹਾ ਜਿਹਾ ਹੋਰ ਵਧੀਆ ਤਰੀਕੇ ਨਾਲ ਇੱਕ ਆਪਾਂ ਯਾਨੀ ਕਿ ਹੋਰ ਵੀ ਜੋ ਘਾਟ ਕਮੀ ਕਿਸੇ ਜਗ੍ਹਾ 'ਤੇ ਰਹਿ ਗਈ ਉਹ ਚੀਜ਼ਾਂ ਵੀ ਦੂਰ ਕਰਾਂਗੇ ਅਤੇ ਮੇਰਾ ਟਾਈਅਪ ਤੁਹਾਡਾ ਸਾਰਿਆਂ ਨਾਲ ਸਿੱਧਾ ਹੋਊਗਾ। ਕੋਈ ਵੀ ਕੋਈ ਘਾਟ ਵਾਧ ਰਹੇਗੀ ਕਿਸੇ ਤਰ੍ਹਾਂ ਦੀ ਵੀ, ਮੈਂ ਕਈ ਚੀਜ਼ਾਂ ਜਿਵੇਂ ਤੁਹਾਡੇ ਨਾਲ ਗੱਲ ਹੋ ਰਹੀ ਸੀ, ਅੰਕਲ ਨਾਲ ਗੱਲ ਹੋ ਰਹੀ ਸੀ, ਸੋ ਬਹੁਤ ਸਾਰੀਆਂ ਕਮੀਆਂ ਹੁੰਦੀਆਂ ਨੇ, ਬਟ ਮੈਂ ਮੈਨੂੰ ਤੁਸੀਂ ਗਾਈਡ ਵੀ ਕਰਿਓ, ਮੈਨੂੰ ਦੱਸਿਓ ਵੀ ਵੀ ਆਹ ਚੀਜ਼ ਦੇ ਉੱਤੇ ਤੇਰੀ ਗੱਲ ਕਰਨੀ ਬਣਦੀ ਆ।